ਜਿਹੜੇ ਸੱਚੇ ਮੁਸਲਮਾਨ ਨੇ, ਉਹ ਸਾਡੇ ਆਪਣੇ ਨੇ। ਜਿਹੜੇ ਸੱਚੇ ਹਿੰਦੂ ਨੇ, ਉਹ ਸਾਡੇ ਆਪਣੇ ਨੇ। ਸੱਚੇ ਈਸਾਈ, ਉਹ ਸਾਡੇ ਆਪਣੇ ਨੇ। ਸੱਚੇ ਬੋਧੀ, ਜੈਨੀ ਸਭ ਉਹ ਸਾਡੇ ਆਪਣੇ ਨੇ। ਇਹ ਗੰਦੇ ਕੀੜਿਆਂ ਦੀ ਜੜ ਉਦੋਂ ਵੀ ਪੱਟੀ ਸੀ ਬਾਜਾਂ ਵਾਲੇ ਪਿਤਾ ਨੇ, ਤੇ ਅੱਜ ਵੀ ਇਹ ਗੰਦੇ ਕੀੜਿਆਂ ਦੀ ਜੜ ਪੱਟੀ ਜਾਊਗੀ।
ਸਹੀ ਹੈ ਜੀ।
ਥੋੜਾ ਟਾਈਮ ਹੈ। ਇਹ ਮੋਰਚੇ ਦੇ ਵਿੱਚੋਂ ਮਰ ਜੀਵੜੇ ਜਨਮ ਲੈਣਗੇ ਬਾਈ ਜੀ, ਕਿਉਂਕਿ ਇੱਥੇ ਕਿਸੇ ਦੀ ਇੱਕ ਨਹੀਂ ਚੱਲ ਰਹੀ। ਇੱਥੇ ਬਾਜਾਂ ਵਾਲੇ ਪਿਤਾ ਦਾ ਸਖਤ ਪਹਿਰਾ ਹੈ।
ਜੀ।
ਬਾਜ ਪੱਕਾ ਇਸ ਟਾਵਰ ਦੇ ਉੱਤੇ ਬੈਠੇ ਹੈ। ਇਸ ਮੋਰਚੇ ਦੇ ਲੀਡਰ ਨੇ ਬਾਜਾਂ ਵਾਲੇ ਪਿਤਾ ਜੀ ਆਪ।
ਜੀ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਆਪ ਲੀਡਰ ਨੇ ਇਸ ਮੋਰਚੇ ਦੇ।
ਹਾਂਜੀ।
ਜਿਹੜਾ ਇਸ ਮੋਰਚੇ ਦੇ ਵਿੱਚ ਛੇੜਖਾਨੀ ਕਰਨ ਦੀ ਕੋਸ਼ਿਸ਼ ਕਰੂਗਾ, ਸੋਧਾ ਲੱਗੂਗਾ। ਚਾਹੇ ਮੈਂ ਆ, ਚਾਹੇ ਥੱਲੇ ਵਾਲੇ ਨੇ, ਕੋਈ ਵੀ ਹੈ, ਗਾਟਾ ਉਤਰੂਗਾ ਉਹਦਾ।
ਜੀ।
ਦੇਖਦੇ ਜਾਓ, ਬਖਸ਼ਿਆ ਨਹੀਂ ਜਾਊਗਾ ਕੋਈ ਵੀ। ਗੱਦਾਰ ਦੀ ਜਿਹੜੀ ਸਜ਼ਾ ਹੁੰਦੀ ਹੈ, ਉਹ ਉਹਨੂੰ ਸਜ਼ਾ ਦਿੱਤੀ ਜਾਊਗੀ। ਮੈਂ ਤਾਂ ਹੀ ਕੰਗ ਸਾਹਿਬ ਕੋਲੇ ਗੱਲ ਰੱਖਤੀ। ਕੱਲ ਨੂੰ ਬੰਦਾ ਐਂ ਨਾ ਕਹਦੇ ਵੀ ਮੈਨੂੰ ਦੱਸਿਆ ਨਹੀਂ, ਬੰਦੇ ਸਾਡੇ ਮਾਰਤੇ। ਕਿਉਂਕਿ ਆਪਾਂ ਨੂੰ ਮਿੰਟ 'ਚ ਅੱਤਵਾਦੀ ਘੋਸ਼ਿਤ ਕਰ ਦਿੰਦੇ ਨੇ ਇਹ ਵੀ ਇਹ ਤਾਂ ਖਾਲਿਸਤਾਨੀ ਅੱਤਵਾਦੀ ਨੇ।
ਜੀ।
ਪਰ ਮੈਂ ਉਹਨਾਂ ਨੂੰ ਪਹਿਲਾਂ ਅਗਾਹ ਕਰਤਾ ਵੀ ਮੈਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦਾ। ਸਾਰੇ ਹੀ ਸਾਡੇ ਭਰਾ ਨੇ। ਜੇ ਉਹ ਆਪਣੇ ਆਪ ਨੂੰ ਭੁੱਲੇ ਬੈਠੇ ਨੇ, ਕੋਈ ਨਹੀਂ, ਜਾਗ ਜਾਣਗੇ, ਕਦੇ ਤਾਂ ਜਾਗਣਗੇ। ਤਾਂ ਗੁਰੂ ਸਾਹਿਬ ਉਹਨਾਂ ਨੂੰ ਵੀ ਜਗ੍ਹਾ ਦੇਣਗੇ ਕੁਝ ਕਿਤੇ ਨਾ ਕਿਤੇ, ਜੇ ਉਹ ਸਿੱਖ ਧਰਮ ਦੇ ਵਿੱਚ ਵਾਪਸ ਆਉਂਦੇ ਨੇ, ਆਪਦੇ ਫਰਜ਼ ਸਮਝਦੇ ਨੇ।
ਜੀ।
ਪਰ ਮੇਰਾ ਦੱਸਣ ਦਾ ਫਰਜ਼ ਸੀ ਵੀ ਭਰਾਵਾ, ਤੁਸੀਂ ਮੈਨੂੰ ਕੱਚਾ ਨਾ ਸਮਝ ਲਿਓ। ਆਹ ਦੇਖ, ਆਹ ਹਰ ਟਾਈਮ ਪਾ ਕੇ ਰੱਖਦਾ ਮੈਂ।
ਹਾਂਜੀ।
ਠੀਕ ਹੈ। ਆਹ ਪਟਾ ਭਰਿਆ ਹੋਇਆ, 10 ਮੈਗਜ਼ੀਨ ਭਰੇ ਹੋਏ ਨੇ। ਤਾਂ ਕਿਸੇ ਦੀ ਔਕਾਤ ਨਹੀਂ, ਉਰੇ ਖੰਘ ਵੀ ਜਾਵੇ, ਉਰੇ ਪਰਿੰਦਾ ਪਰ ਨਹੀਂ ਮਾਰ ਸਕਦਾ।
ਸਹੀ ਹੈ।
ਮੇਰੇ ਪਹਿਰੇ ਤੇ ਬਾਜਾਂ ਵਾਲੇ ਪਿਤਾ ਨੇ ਬਾਜ ਬਿਠਾਤਾ। ਤਾਂ ਮੇਰਾ ਕਹਿਣ ਦਾ ਉਹਨਾਂ ਨੂੰ ਫਰਜ਼ ਸੀ। ਆਪਣੇ ਉਹਨਾਂ ਪਿੱਛੇ ਆਪਣਾ ਆਪ ਵਾਰਨ ਨੂੰ ਤਿਆਰ ਆ।
ਹਾਂਜੀ।
ਉਹ ਅੱਜ ਹੋ ਜੇ ਮੌਤ, ਕੱਲ ਨੂੰ ਹੋ ਜੇ, ਚਾਹੇ ਮੋਰਚੇ ਦੇ ਵਿੱਚ ਜਦੋਂ ਮਰਜ਼ੀ ਹੋ ਜੇ, ਮੈਂ ਪਿੱਛੇ ਹਟਣ ਵਾਲਾ ਬੰਦਾ ਨਹੀਂ। ਜਿਹਨੇ ਮੌਤ ਹੀ ਕਬੂਲ ਕਰ ਲਈ ਯਾਰ, ਉਹ ਕਿਸ ਤੋਂ ਕੀ ਡਰੂਗਾ?
ਸਹੀ ਹੈ ਵੀਰੇ।
ਠੀਕ ਹੈ ਨਾ? ਉਹ ਮੇਰਾ ਕਹਿਣ ਦਾ ਫਰਜ਼ ਸੀ ਭਰਾ, ਅੱਗੇ ਹੁਣ ਚੱਲ ਸਿਆਣੇ ਨੇ, ਆਪਣੇ ਭਰਾ ਨੇ ਉਹ ਵੀ। ਥੋੜੇ ਜਿਹੇ ਚੰਗੇ ਅਫਸਰ ਵੀ ਬਹੁਤ ਨੇ ਯਾਰ ਪੰਜਾਬ ਪੁਲਿਸ ਦੇ ਵਿੱਚ, ਪਰ ਮਾੜਿਆਂ ਦਾ ਘਾਟਾ ਨਹੀਂ, 80-90% ਤਾਂ ਮਾੜੇ ਹੋਏ ਪਏ ਨੇ।
ਸਹੀ ਹੈ।
ਹੁਣ ਗੁਰਜੰਟ ਨਾਲ ਬਹੁਤ ਬਦਸਲੂਕੀ ਕਰਦੇ ਨੇ ਯਾਰ, ਜਿਹੜਾ ਮੁੰਡਾ ਚਾਹ ਪਾਣੀ ਲੈ ਕੇ ਆਉਂਦਾ।
ਅੱਛਾ।
ਇੱਕ ASI ਹੈ, ਪਤਾ ਨਹੀਂ ਕੌਣ ਹੈ ਉਹ ਖੱਚ, ਉਹਨੇ ਉਹਨੂੰ ਬਹੁਤ ਵੱਧ ਘੱਟ ਬੋਲਿਆ ਕੱਲ। ਠੀਕ ਹੈ ਨਾ? ਇਹ ਸਿੱਖੀ ਨੂੰ ਭੁੱਲੇ ਭੁੱਲੇ ਬੈਠੇ ਨੇ। ਮੈਂ ਉਰੇ ਦੱਸ ਕੀ ਹੈ, ਕੋਈ ਪਰਸਨਲ ਲੜਾਈ ਲੜ ਰਿਹਾ? ਮੈਂ ਤਾਂ ਪੰਥ ਦੀ ਲੜਾਈ ਲੜ ਰਿਹਾ ਵੀ ਆਪਣੇ ਗੁਰੂ ਸਾਹਿਬ ਦਾ ਸਤਿਕਾਰ ਬਹਾਲ ਹੋਵੇ, ਸਖਤ ਕਾਨੂੰਨ ਬਣੇ, ਆਪਣੀ ਸਿੱਖਾਂ ਦੀ ਪੱਗ ਉੱਚੀ ਹੋਵੇ।
ਸਹੀ ਹੈ ਬਾਈ।
ਉਹ ਜਿਹੜੇ ਥੱਲੇ ਮਸੰਦ ਤੰਗ ਕਰਦੇ ਨੇ, ਖਾਕੀ ਵਰਦੀਆਂ ਦੇ ਵਿੱਚ ਇੱਕ ਭੇਡੂ ਵੜੇ ਹੋਏ ਨੇ।
ਜੀ।
ਮੈਂ ਉਹਨਾਂ ਨੂੰ ਤਾੜਨਾ ਕਰਨਾ ਚਾਹੁੰਦਾ ਵੀ ਤੁਸੀਂ ਵੀ ਸਿੱਖ ਹੋ, ਬੜੇ ਪਿਆਰ ਨਾਲ ਪੱਗ ਸਜਾਉਂਦੇ ਹੋ ਤੁਸੀਂ।
ਹਾਂਜੀ।
ਬੜੇ ਮਾਣ ਨਾਲ ਸਮਾਜ ਦੇ ਵਿੱਚ ਆਪਣੇ ਆਪ ਨੂੰ ਸਿੱਖ ਕਹਾਉਂਦੇ ਹੋ। ਤਾਂ ਮੇਰੇ ਵੀਰ, ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਸਾਡੇ ਬੰਦੇ ਨਾਲ ਬਦਸਲੂਕੀ ਨਾ ਕਰਿਆ ਕਰੋ। ਜਿੱਦੇ ਮੈਂ ਥੱਲੇ ਆ ਗਿਆ ਮੋਰਚਾ ਜਿੱਤ ਕੇ, ਤੁਸੀਂ ਮੇਰੇ ਨਾਲ ਦੇਖ ਲਿਓ, ਜਿਵੇਂ ਮਰਜ਼ੀ ਦੋ ਹੱਥ ਕਰ ਲਿਓ। ਮੈਨੂੰ ਕੋਈ ਪਰਵਾਹ ਨਹੀਂ, ਕਿਉਂਕਿ ਮੈਂ ਡਰਨ ਡੁਰਨ ਵਾਲਾ ਬੰਦਾ ਨਹੀਂ ਹੈਗਾ। ਮੇਰੇ 'ਚ ਦਮ ਹੋਇਆ ਮੈਂ ਕਰ ਦੂੰਗਾ ਥੋੜਾ, ਤੁਹਾਡੇ 'ਚ ਦਮ ਹੋਇਆ ਤੁਸੀਂ ਕਰ ਦਿਓ, ਆਮੋ ਸਾਹਮਣੇ ਹੋ ਜਿਓ।
ਜੀ।
ਕੋਈ ਪਰਵਾਹ ਨਹੀਂ।
ਗੁਰਜੀਤ ਬਾਈ, ਪਿਸਟਲ ਦੀ ਗੱਲ ਕਰ ਰਹੇ ਸੀ, ਫਿਰ ਹਰ ਟਾਈਮ ਐਂ ਰੱਖਦੇ ਹੋ ਨਾਲ ਲਾ ਕੇ, ਮਤਲਬ ਜਿਹੜਾ ਪਾ ਕੇ ਰੱਖਦੇ ਹੋ ਪੱਟਾ?
ਡਰਨ ਵਾਲੇ ਬੰਦੇ ਨਹੀਂ ਆਪਾਂ ਹੈਗੇ। ਮੈਂ ਤਾਂ ਭਰਾ ਮਿੰਟ ਨਹੀਂ ਪਰਾਂ ਕਰਦਾ ਹੈਗਾ, ਆਹ ਦੇਖ। ਇਹ ਬੱਬਰ ਸ਼ੇਰ ਸ਼ਸਤਰ ਕੇ ਅਧੀਨ ਹੈ ਰਾਜ। ਇਹ ਤੋਂ ਬਿਨਾਂ ਮਿੱਟੀ ਹੋ।
ਜੀ, ਫਿਰ ਲੋਡ ਰੱਖਦੇ ਹੋ ਹਰ ਟਾਈਮ?
ਹੈਂ?
ਲੋਡ ਰੱਖਦੇ ਹੋ ਹਰ ਟਾਈਮ?
ਇਹ ਬਾਈ ਹਾਂ, ਲੋਡ ਹੈ, ਬਸ ਘੋੜਾ ਹੀ ਦੱਬਣਾ।
ਹਾਂ।
ਘੋੜਾ ਦੱਬਣਾ, ਇਹ ਸਾਨੂੰ ਫੌਜ ਦੀਆਂ ਸਿਖਲਾਈਆਂ ਨੇ। ਫੌਜ ਦੀ ਟ੍ਰੇਨਿੰਗ ਹੈ ਨਾ ਜਿਹੜੀ, ਜਿਹੜਾ ਬੰਦਾ ਫੌਜ ਦੀ ਟ੍ਰੇਨਿੰਗ ਲੈ ਗਿਆ, ਉਹ ਉਮਰ ਭਰ ਤੱਕ ਸਾਰੇ ਹਥਿਆਰਾਂ ਦਾ ਟਾਡੀ ਹੈ। LMG ਜਿਹੜੀਆਂ ਫਿਰਦੇ ਨੇ, ਇਹਨਾਂ ਨੂੰ ਤਾਂ ਬੰਨਣੀਆਂ ਨਹੀਂ ਆਉਂਦੀਆਂ, ਅਸੀਂ 2 ਮਿੰਟ ਦੇ ਵਿੱਚ ਬੰਨ ਦਾਂਗੇ ਖੋਲ ਕੇ।
ਜੀ। ਇੱਕ
ਜਿਹਦੇ ਉੱਤੇ ਮੈਗਜ਼ੀਨ ਚੜ੍ਹਦਾ।